ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ Ferozepur ਦੇ ਵਿੱਚ ਬੀਤੀ ਰਾਤ ਹੈ ਜਿਹੜਾ ਕਿ ਖਾਈ ਦੇ ਵਿੱਚ ਪਾਕਿਸਤਾਨੀ ਡਰੋਨ ਹੈ ਜਿਹੜਾ ਕਿ ਗਿਰਨ ਦੇ ਕਾਰਨ ਘਰ ਦੇ ਵਿੱਚ ਅੱਗ ਲੱਗ ਗਈ। ਅੱਗ ਵਿੱਚ ਪਰਿਵਾਰ ਦੇ ਤਿੰਨ ਮੈਂਬਰ ਬੁਰੀ ਤਰ੍ਹਾਂ ਦੇ ਨਾਲ ਝੁਲਸਾਉਂਦੇ ਨੇ। ਇਲਾਜ ਦੇ ਲਈ Ferozepur ਦੇ ਨਿੱਜੀ ਹਸਪਤਾਲ 'ਚ ਉਸ ਨੂੰ ਭਰਤੀ ਕਰਵਾਇਆ ਗਿਆ ਹੈ। ਦੱਸਦੇ ਕਿ ਮੈਜੋਰਿਟੀ ਡਰੋਨ ਨੂੰ ਆਰਮੀ ਦੇ ਵੱਲੋਂ ਨਿਊਟਰਲਾਈਜ਼ ਕਰ ਦਿੱਤਾ ਗਿਆ ਸੀ, ਪਰ ਇਹ ਹਾਦਸਾ ਜਦੋਂ ਸਾਹਮਣੇ ਆਂਦਾ ਹੈ ਲੋਕਾਂ ਦੇ ਵਿੱਚ ਦਹਿਸ਼ਤ ਫੈਲ ਜਾਂਦੀ ਹੈ। ਉਧਰ ਹੀ ਇਹਨਾਂ ਨੂੰ ਹਸਪਤਾਲ 'ਚ ਜਦੋਂ ਭਰਤੀ ਕਰਵਾਇਆ ਗਿਆ, ਮੌਕੇ ਤੇ ਪੁਲਿਸ ਪਹੁੰਚਦੀ ਹੈ। ਪੁਲਿਸ ਵੱਲੋਂ ਆਖਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਤਿੰਨ ਮੈਂਬਰ ਸੀ ਜੋ ਕਿ ਇਸ ਡਰੋਨ ਦੇ ਅਟੈਕ ਤੋਂ ਬਾਅਦ ਹਾਦਸਾਗ੍ਰਸਤ ਹੋ ਜਾਂਦੇ ਨੇ। ਦੇਰ ਸ਼ਾਮ ਦੀ ਘਟਨਾ ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਤੋਂ ਸਾਹਮਣੇ ਆਉਂਦੀ ਹੈ। ਰਾਤ ਦੇ 8 ਵਜੇ ਇਹ ਘਟਨਾ ਹੁੰਦੀ ਹੈ, ਜਿਸ ਤੋਂ ਬਾਅਦ ਕਈ ਡਰੋਨਾਂ ਨੂੰ ਤਾਂ ਹਵਾ 'ਚ ਨਸ਼ਟ ਕਰ ਦਿੱਤਾ ਜਾਂਦਾ ਹੈ। ਉਹਨਾਂ ਇਹ ਵੀ ਕਿਹਾ ਹੈ, ਪਰ ਇਹ ਖਾਈ ਫੇਮੇ ਕੇ ਘਰ ਦੇ ਵਿੱਚ ਇੱਕ ਆ ਕੇ ਡਰੋਨ ਗਿਰ ਜਾਂਦਾ ਹੈ, ਜਿਸ ਤੋਂ ਬਾਅਦ ਜਿਸ ਤੋਂ ਬਾਅਦ ਜ਼ਖਮੀਆਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ, ਉਹਨਾਂ ਦੀ ਪਹਿਚਾਣ ਵੀ ਕਰ ਲਿੱਤੀ ਗਈ ਹੈ। ਉਧਰ ਮੌਕੇ ਤੇ ਪੁੱਜੇ ਐਸਐਸਪੀ ਦਾ ਕੀ ਕਹਿਣਾ ਹੈ, ਸੁਣਾ ਦਿੰਦੇ ਹਾਂ।
ਦੇਖੋ, ਖਾਈ ਫੇਮੇ ਕੀ ਬਲਾਸਟ ਹੋਇਆ ਉੱਪਰੋਂ ਜੋ ਪੇਸ਼ੈਂਟ ਨੇ ਦੱਸਿਆ ਉਹਦੇ ਅਟੈਂਡੈਂਟ ਨੇ ਕਿ ਉੱਪਰੋਂ ਇੱਕ ਡਰੋਨ ਦੇ ਨਾਲ ਬੰਬ ਗਿਰਿਆ। ਉਹ ਬਲਾਸਟ ਦੇ ਨਾਲ ਤਿੰਨ ਜ਼ਖਮੀ ਹੋਏ ਨੇ। ਇੱਕ ਜਿਹੜੀ ਲੇਡੀ ਹੈ ਉਹਦੇ ਤਾਂ ਕਾਫੀ ਜ਼ਿਆਦਾ ਬਰਨਸ ਨੇ, ਉਹ ਬਹੁਤ ਸੀਰੀਅਸ ਹੈ। ਬਾਕੀ ਦੋ ਜਣੇ ਆ, ਉਹਨਾਂ ਦੇ ਘੱਟ ਬਰਨਸ ਨੇ ਤੇ ਅਸੀਂ ਪੂਰਾ ਉਹਨਾਂ ਦਾ ਟ੍ਰੀਟਮੈਂਟ ਇਮੀਡੀਏਟਲੀ ਸ਼ੁਰੂ ਕਰ ਤੁਹਾਨੂੰ ਦੱਸਿਆ ਕਿ ਬਹੁਤ ਸੀਰੀਅਸ ਹੈ ਜਿਹੜੀ
ਸਰ ਸਿਹਤ ਕਿਵੇਂ ਉਹਨਾਂ ਦੀ ਸਿਹਤ ਕਿਵੇਂ ਇਸ ਸਮੇਂ?
ਸਰ ਇੱਕੋ ਪਰਿਵਾਰ ਦੇ ਨੇ ਤਿੰਨੋਂ ਜੀ?
ਲੇਡੀ ਹੈ। ਇੱਕੋ ਫੈਮਿਲੀ।
ਕੌਣ ਕੌਣ ਨੇ ਸਰ ਇਸ ਤੋਂ ਕੋਈ ਦੱਸਿਆ?
ਇਹ ਮੈਨੂੰ ਨਹੀਂ ਪਤਾ ਹਾਂ। ਤਿੰਨ ਇੱਕੋ
ਅੱਛਾ ਸਰ ਉਮਰ ਕਿੰਨੀ ਕਿੰਨੀ ਹੈ ਉਹਨਾਂ ਦੀ ਸਰ ਲਗਭਗ?
ਉਮਰ ਦਾ ਅੰਦਾਜ਼ਾ ਸਰ?
ਅੰਦਾਜ਼ਾ ਇੱਕ ਯੰਗ ਮੁੰਡਾ ਹੈ, 25 30 ਸਾਲ ਦਾ ਹੋਣਾ ਹੈ, ਬਾਕੀ
ਸਰ ਕੀ ਲੇਡੀਜ਼ ਤੁਸੀਂ ਕਹਿ ਰਹੇ ਹੋ ਕਿ ਜ਼ਿਆਦਾ ਕ੍ਰਿਟੀਕਲ ਆ ਕਿ ਉਹਨੂੰ ਰੈਫਰ ਕਰ ਰਹੇ ਹੋ ਜਾਂ ਇੱਥੇ ਇਲਾਜ ਹੋਏਗਾ
ਹੋਸ਼ ਦੇ ਵਿੱਚ ਹੈ ਕੋਈ ਉਹਨਾਂ ਚੋਂ?
ਦੇਖ ਰਹੇ ਹਾਂ ਜੀ ਸ਼ਾਇਦ ਰੈਫਰ ਵੀ ਕਰਨਾ ਪਏ।
ਤਾਂ ਬਿਲਕੁਲ ਅ, ਜਿਹੜਾ ਇਸ ਸਮੇਂ ਅ, ਡਾਕਟਰ
ਪੈ ਜਾਣੀ ਕਿ ਖਾਈ ਕਿਸੇ ਘਰੇ ਤੋਂ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਜਾਣੀ ਕਿ ਸਾਰਾ ਪਰਿਵਾਰ ਹੀ ਸੜ ਗਿਆ। ਗੱਡੀ ਨੂੰ ਵੀ ਅੱਗ ਲੱਗ ਗਈ ਏ ਤੇ ਘਰੇ ਵੀ ਸਮਾਨ ਸਾਰਾ ਸੜ ਗਿਆ ਜੀ।
ਹਾਂ। ਕਿੰਨੇ ਕੁ ਜਾਣੇ ਘਰ ਚ ਮੌਜੂਦ ਸੀ? ਕਿੰਨੇ ਜਣਿਆਂ ਦਾ ਹਾਂ।
ਤਿੰਨ ਚਾਰ ਜਣੇ ਹੈਗੇ ਨੇ ਜੀ। ਤੋਂ ਲੈ ਕੇ ਆਏ ਆ ਜੀ।
ਕਿਹੜੇ ਕਿੱਥੋਂ ਦੀ ਘਟਨਾ?
ਇਹ ਪਿੰਡ ਖਾਈ ਦੀ।
ਤੇ ਘਰ ਚ ਕਿੰਨਾ ਕੁ ਨੁਕਸਾਨ ਹੋਇਆ?
ਘਰ ਸਾਰੇ ਚ ਅੱਗ ਉੱਗ ਲੱਗ ਗਈ ਜੀ, ਗੱਡੀ ਨੂੰ ਵੀ ਲੱਗ ਗਈ ਏ ਤੇ ਹੋਰ ਬਚਾਉਂਦੇ ਇੱਕ ਦੂਜੇ ਨੂੰ ਪਰਿਵਾਰ ਨੂੰ ਸਾਰਿਆਂ ਨੂੰ ਅੱਗ ਲੱਗ
ਤੇ ਕੀ ਜਿਹੜੇ ਮਿਸਤਰੀ ਕੀ ਨਾਮ ਦੱਸਿਆ ਜਾ ਰਿਹਾ?
ਗਈ। ਨਾਲ ਲੱਖਾ ਹੈ ਜੀ।
ਮਹਿਲਾ ਬੱਚੇ ਵੀ ਵਿੱਚ ਹੈਗੇ?
ਹਾਂਜੀ ਹਾਂਜੀ, ਇੱਕ ਬੱਚਾ ਅ, ਮੁੰਡਾ ਉਹਦੀ ਲੱਤ ਤੇ ਆ, ਮਹਿਲਾ ਵੀ ਸੜ ਗਈ, ਉਹਨੂੰ ਪਹਿਲਾਂ ਲੈ ਆਏ ਨਹੀਂ, ਇਹਨਾਂ ਨੂੰ ਮੈਂ ਲੈ ਕੇ ਆਈ ਪਿਓ ਪੁੱਤ ਨੂੰ ਗੱਡੀ 'ਚ ਹੀ।
ਚਾਰ ਤੋਂ ਚਾਰ ਤੋਂ ਪੰਜ ਜਣਿਆਂ ਦਾ
ਹਾਂਜੀ।
ਬਲਾਸਟ ਹੋਇਆ, ਕੋਈ ਹੋਰ ਵੀ ਜ਼ਖਮੀ ਹੋਣ ਦੀ ਸੂਚਨਾ?
ਦੇਖੋ, ਇਹ ਤਿੰਨ ਜਣੇ ਦੀ ਸੂਚਨਾ ਹਜੇ ਤੱਕ ਜੀ, ਲੋਗੋ ਥੱਲੇ ਕੋਈ ਹੋਰ ਸੂਚਨਾ ਨਹੀਂ ਤੇ ਅਹ, ਇਹ ਵੀ ਬਰਨ ਇੰਜਰੀਜ਼ ਹੈ ਮੋਸਟ ਪ੍ਰੋਬਬਲੀ, ਬਾਕੀ ਜਾ ਕੇ ਅੰਦਰ ਦੇਖ
ਐਸਐਸਪੀ ਸਾਹਿਬ, ਕਿੰਨੇ ਕੁ ਹਮਲੇ ਹੋਏ ਨੇ, ਕਿੰਨਾ ਕਿੰਨਾ ਕੁ ਹਮਲਾ ਕੀਤਾ ਜਾ ਰਿਹਾ ਕਿ ਪਾਕਿਸਤਾਨ ਨੂੰ, ਕਿੰਨੇ ਕੁ ਧਮਾਕੇ ਕੀਤੇ ਗਏ ਨੇ ਪਾਕਿਸਤਾਨ ਵੱਲੋਂ?
ਚਲੋ, ਜਿਹੜੇ ਡਰੋਨ ਸੀਗੇ ਉਹਨਾਂ ਨੂੰ ਮੈਜੋਰਿਟੀ ਡਰੋਨਸ ਨੂੰ ਅ, ਜਿਹੜੇ ਆਰਮੀ ਆਰਮੀ ਵੱਲੋਂ ਨਿਊਟਰਲਾਈਜ਼ ਕਰ ਲਿਆ।
ਹਾਂ।
ਬਾਕੀ ਜਿਹੜੇ ਕੁਛ ਆਹ ਜਿਵੇਂ ਇੱਕ ਹੀ ਹੋਇਆ ਜਿਹੜਾ ਇਨਸੀਡੈਂਟ ਜਿਹੜਾ ਸਾਹਮਣੇ ਆਇਆ, ਬਾਕੀ ਸਾਰੀ ਸਾਡੀ ਟੀਮਸ ਬਾਹਰ ਹੈ ਤੇ ਅਸੀਂ ਦੇਖ ਲਾਂਗੇ ਜੇ ਕੁਝ ਵੀ ਹੋਊਗਾ।
ਪ੍ਰਸ਼ਾਸਨ ਦੀ ਨਾਕਾਮੀ ਨਹੀਂ ਮੰਨਦੇ? 4 ਤੋਂ 5 ਫਾਇਰ ਹੋਏ, ਉਸ ਤੋਂ ਬਾਅਦ ਬਲੈਕ ਆਊਟ ਕੀਤਾ ਗਿਆ, ਲਾਈਟਾਂ ਸਾਰੀਆਂ ਚੱਲ ਰਹੀਆਂ ਸੀਗੀਆਂ।
ਨਹੀਂ ਜੀ, ਨਹੀਂ ਨਹੀਂ, ਉਹ ਤਾਂ ਇਮੀਡੀਏਟਲੀ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਉਹਦੀ ਆਈ ਸੀ ਉਦੋਂ ਹੀ ਨਾਲ ਦੀ ਨਾਲ ਉਹਨਾਂ ਨੇ
ਅਜੇ ਤੱਕ
ਸਰ ਸਰ ਕਿੰਨੇ ਸਰ ਕਿੰਨੇ ਇੰਜਰਡ ਕਿੰਨੇ ਇੰਜਰਡ ਸਰ?
ਕੋਈ ਨਹੀਂ ਸਾਹਮਣੇ ਆਇਆ।
ਜਿਹੜੇ ਘਰੇ ਜਿੱਥੇ ਬਲਾਸਟ ਹੋਇਆ ਉਸੇ ਦੇ ਜ਼ਖਮੀ।
ਦੇਖ ਲਿਆ।